ਤਾਂ ਅੱਜ ਹੈ ਜੀ ਸੱਤ ਮਈ। ਜਿਵੇਂ ਕੱਲ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਸੱਤ ਮਈ ਨੂੰ ਇੱਕ ਸਾਇਰਨ ਜਿਹੜਾ ਵੱਜੇਗਾ, ਇਹਨੂੰ ਚੇਤਾਵਨੀ ਅਲਰਟ ਕਹਿੰਦੇ ਆ। ਪਰ ਲੋਕਾਂ ਨੇ ਕੀ ਕਰਿਆ, ਵਿੱਚ ਅਫਵਾਹਾਂ ਜਿਹੜੀਆਂ ਐਡ ਕਰਤੀਆਂ ਵੀ ਪਤਾ ਨਹੀਂ ਕੀ ਹੋ ਜਾਊਗਾ। ਤਾਂ ਤੁਹਾਨੂੰ ਦੱਸਦਾ ਨੇ ਕਿ ਸਾਇਰਨ ਦਾ ਮਤਲਬ ਕੀ ਹੈ ਤੇ ਲੋਕ ਆ ਜਿਹੜੇ ਕੀ ਕਰਨਗੇ ਤੇ ਕੀ ਇਹਦਾ ਸਮਾਂ ਨਿਰਧਾਰਤ ਜਿਹੜਾ ਕੀਤਾ ਗਿਆ। ਪਹਿਲਾਂ ਸਮੇਂ ਦੀ ਗੱਲ ਕਰਦੇ ਹਾਂ, ਇਹਦਾ ਸਮਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਨਿਰਧਾਰਤ ਜਿਹੜਾ ਕੀਤਾ ਗਿਆ। ਕਿਸੇ ਜ਼ਿਲ੍ਹੇ ਦੇ ਵਿੱਚ ਇਹ ਦਸ ਵਜੇ ਵੱਜੇਗਾ, ਕਿਸੇ ਜ਼ਿਲ੍ਹੇ ਦੇ ਵਿੱਚ ਸੱਤ ਵਜੇ ਤੇ ਕਿਸੇ ਜ਼ਿਲ੍ਹੇ ਦੇ ਵਿੱਚ ਇਹ ਸਾਢੇ ਅੱਠ ਵਜੇ ਸਾਇਰਨ ਹੈ ਜਿਹੜਾ ਵੱਜੇਗਾ। ਤਾਂ ਸ਼ਹਿਰ ਦੀ ਜਾਂ ਪਿੰਡ ਦੀ ਜਿਹੜੇ ਹੱਦਾਂ ਦੇ ਨਾਲ ਲੱਗਦੇ ਆ, ਜਿਹੜੇ ਲੱਗਦੇ ਨੇ ਵਿੱਚ ਪਿੰਡ ਪੈਂਦੇ ਆ, ਜੋ ਵੀ ਸਰਕਾਰ ਨੇ ਰੇਂਜ ਹੈ ਜਿਹੜੀ ਕਿਲੋਮੀਟਰ ਨਿਰਧਾਰਤ ਕੀਤੇ ਹੈ, ਤਾਂ ਉੱਥੇ ਇੱਕ ਜਗ੍ਹਾ ਤੇ ਸਾਇਰਨ ਵੱਜੇਗਾ ਤਾਂ ਕਿ ਸਾਰੇ ਲੋਕਾਂ ਨੂੰ ਜਿਹੜਾ ਸੁਣ ਸਕੇ। ਤਾਂ ਇਹ ਇੱਕ ਅਭਿਆਸ ਹੈ, ਇਹ ਇੱਕ ਅਲਰਟ ਹੁੰਦਾ ਹੈ। ਕੀ ਅਲਰਟ ਹੁੰਦਾ ਹੈ? ਵੀ ਭਾਈ ਹਵਾਈ ਹਮਲਾ ਜਿਹੜਾ ਰਾਤ ਨੂੰ ਹੋ ਸਕਦਾ ਹੈ ਜਾਂ ਹੋ ਚੁੱਕਿਆ ਹੈ, ਤਾਂ ਇਹ ਲੋਕਾਂ ਨੂੰ ਅਲਰਟ ਕਰਦੇ ਹੈ। ਜਿਵੇਂ ਆਪਾਂ ਮੋਬਾਈਲ ਦਾ ਅਲਾਰਮ ਲਾਉਣਾ ਹੈ, ਇਹ ਆਪਾਂ ਨੂੰ ਜਗਾਉਂਦਾ ਹੈ, ਇਸੇ ਤਰ੍ਹਾਂ ਹੀ ਇਹ ਚੇਤਾਵਨੀ ਸਾਇਰਨ ਵੱਜੇਗਾ ਜੇ ਹਵਾਈ ਹਮਲਾ ਜਿਹੜਾ ਰਾਤ ਨੂੰ ਹੋ ਜਾਂਦਾ ਹੈ। ਤਾਂ ਲੋਕ ਇਹਦੇ ਵਿੱਚ ਕੀ ਕਰਨਾ, ਇਹਦੇ ਵਿੱਚ ਜਿਹੜਾ ਹੁਣ ਬੱਤੀ ਹੈ ਜਿਹੜੀ ਉਹ ਗੁੱਲ ਹੋ ਜੂ, ਯਾਨੀ ਕਿ ਲਾਈਟ ਹੈ ਜਿਹੜੀ ਚਲੀ ਜਾਊਗੀ ਜਦੋਂ ਇਹ ਸਾਇਰਨ ਵੱਜੂਗਾ। ਤਾਂ ਕਿਸੇ ਸ਼ਹਿਰ ਦੇ ਵਿੱਚ ਇਹ ਪੰਜ ਮਿੰਟ ਲਈ ਹੋਏਗਾ, ਕਿਸੇ ਸ਼ਹਿਰ ਦੇ ਵਿੱਚ ਦਸ ਮਿੰਟ ਲਈ, ਇਸ ਤੋਂ ਵੱਧ ਨਹੀਂ ਹੋਏਗਾ। ਤਾਂ ਹਨੇਰਾ ਜਿਹੜਾ ਕੀਤਾ ਜਾਊਗਾ। ਹਨੇਰਾ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਜਦੋਂ ਹਵਾਈ ਹਮਲਾ ਹੋ ਜਾਂਦਾ ਹੈ ਤਾਂ ਹਨੇਰਾ ਕੀਤਾ ਜਾਂਦਾ ਹੈ, ਤਾਂ ਜਿਹੜਾ ਪਾਇਲਟ ਹੁੰਦਾ ਹੈ ਉਹਨੂੰ ਇਹ ਨਾ ਪਤਾ ਲੱਗ ਸਕੇ ਕਿ ਇੱਥੇ ਜਿਹੜੀ ਆਬਾਦੀ ਆ ਗਈ, ਉਹਦਾ ਨਿਸ਼ਾਨਾ ਜਿਹੜਾ ਉਹ ਚੁੱਕ ਜਾਵੇ। ਤਾਂ ਇਹਦਾ ਇਹ ਮਤਲਬ ਹੁੰਦਾ ਹੈ। ਲੋਕਾਂ ਨੇ ਸੋਸ਼ਲ ਮੀਡੀਆ ਤੋਂ ਵੀਡੀਓ ਚੱਕ ਚੱਕ ਕਿਤੇ ਕੋਈ ਆਰਮੀ ਦਾ, ਜਿਵੇਂ ਆਪਾਂ ਆਮ ਰੂਟੀਨ 'ਚ ਹੀ ਦੇਖਦੇ ਹਾਂ, ਰੇਲ ਗੱਡੀਆਂ 'ਤੇ ਸਮਾਨ ਜਾਂਦਾ ਹੁੰਦਾ, ਕਿਤੇ ਗੱਡੀਆਂ ਜਾਂਦੀਆਂ ਨੇ, ਕਿਤੇ ਟੈਂਕ ਲੱਦੇ ਜਾਂਦੇ ਹੈ, ਜਾਂ ਕੋਈ ਵੀ ਜੋ ਆਰਮੀ ਦੀ ਜ਼ਰੂਰਤ ਹੁੰਦੀ ਹੈ, ਇੱਧਰ ਉੱਧਰ ਛਾਉਣੀਆਂ ਦੇ ਵਿੱਚ ਟ੍ਰੇਨ ਰਾਹੀਂ ਉਹਨਾਂ ਦਾ ਜਿਹੜਾ ਸਮਾਨ ਹੈ ਜਾਂਦਾ ਹੁੰਦਾ। ਉਹ ਵੀਡੀਓ ਵਾਇਰਲ ਕਰਤੀਆਂ ਵੀ ਹੁਣ ਸਿਖਾਵਾਂਗੇ ਸਭ ਕੁ, ਪਤਾ ਨਹੀਂ ਕੀ ਕੁਝ ਲਿਖ ਕੇ ਕਰ ਦਿੰਦੇ ਆ, ਜਾਂ ਫਿਰ ਬਾਏ ਰੋਡ ਆਰਮੀ ਦੇ ਜਿਹੜੇ ਵਹੀਕਲ ਹੁੰਦੇ ਆ ਉਹ ਜਾਂਦੇ ਹੁੰਦੇ ਆ, ਉਹ ਪੁਰਾਣੀਆਂ ਵੀਡੀਓ ਚੱਕ ਲਈਆਂ, ਬਾਹਲਿਆਂ ਨੇ ਤਾਂ ਫਿਲਮਾਂ ਦੇ ਸੀਨ ਹੀ ਕੱਟ ਕੱਟ ਲਾਤੇ, ਇਹ ਚੀਜ਼ਾਂ ਦਿਖਾਈ ਜਾਂਦੇ ਆ। ਸੋ ਇੰਨਾ ਹਊਆ ਨਹੀਂ ਹੈਗਾ, ਇਹ ਇੱਕ ਤਰ੍ਹਾਂ ਦਾ ਅਭਿਆਸ ਹੈ ਵੀ ਭਾਈ ਜੇਕਰ ਰਾਤ ਨੂੰ ਹਮਲਾ ਜਿਹੜਾ ਹੋ ਜਾਂਦਾ ਹੈ ਤਾਂ ਆਹ ਸਾਇਰਨ ਵੱਜੂਗਾ, ਤੁਸੀਂ ਆਹ ਕੰਮ ਕਰਨਾ। ਤਾਂ ਇੱਥੇ ਪ੍ਰਸ਼ਾਸਨ ਨੇ ਇਹੀ ਬੇਨਤੀ ਕੀਤੀ ਹੈ, ਜਦੋਂ ਸਾਇਰਨ ਵੱਜ ਗਿਆ ਤਾਂ ਲਾਈਟਾਂ ਆਪਣੀਆਂ ਆਫ ਕਰ ਦਿਓ। ਬਿਜਲੀ ਹੈ ਜਿਹੜੀ ਉਹ ਚਲੀ ਜਾਊਗੀ ਪੰਜ ਮਿੰਟ ਲਈ, ਦਸ ਮਿੰਟ ਲਈ, ਕਿਉਂਕਿ ਬਿਜਲੀ ਸਰਕਾਰ ਦੇ ਹੱਥ 'ਚ ਹੈ, ਪਰ ਅੱਜ ਕੱਲ੍ਹ ਟੈਕਨੋਲੋਜੀ ਹੈਗੀ, ਜਨਰੇਟਰ ਆ ਗਏ, ਇਨਵੇਟਰ ਆ ਗਏ, ਤਾਂ ਇਨਵੇਟਰ ਚੱਲਦਾ ਰਹੂਗਾ। ਕਹਿਣ ਤੋਂ ਭਾਵ ਤੁਸੀਂ ਸਾਥ ਇਹ ਦੇਣਾ, ਆਪਣੇ ਘਰ ਦੀਆਂ ਲਾਈਟਾਂ ਜਿਹੜੀਆਂ ਬੰਦ ਕਰਨੀਆਂ ਪੰਜ ਤੋਂ ਦਸ ਮਿੰਟਾਂ ਲਈ, ਤਾਂ ਜੋ ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਹਾਂ ਲੋਕ ਇਹਦੇ ਪ੍ਰਤੀ ਜਾਗਰੂਕ ਨੇ। ਜੇ ਕੱਲ੍ਹ ਨੂੰ ਜਿਹੜਾ ਹਮਲਾ ਹੋ ਜਾਂਦਾ ਰਾਤ ਨੂੰ, ਤਾਂ ਇਹ ਸਰਕਾਰ ਸਾਇਰਨ ਜਿਹੜਾ ਵਜਾਊਗੀ, ਅਲਰਟ ਕਰੂ ਵੀ ਭਾਈ ਹਮਲਾ ਹੋ ਗਿਆ। ਤਾਂ ਤੁਸੀਂ ਕੀ ਕਰਨਾ, ਆਮ ਲੋਕਾਂ ਨੇ ਕੀ ਕਰਨਾ, ਆਪਣੇ ਘਰਾਂ ਦੀਆਂ ਲਾਈਟਾਂ ਜਿਹੜੀਆਂ ਬੰਦ ਕਰਨੀਆਂ ਨੇ, ਤਾਂ ਜੋ ਪਾਇਲਟ ਨੂੰ ਇਹ ਨਾ ਪਤਾ ਲੱਗ ਸਕੇ ਕਿ ਇੱਥੇ ਆਬਾਦੀ ਆ ਗਈ, ਇੱਥੇ ਲੋਕ ਰਹਿੰਦੇ ਨੇ। ਜੇ ਉਹਨੂੰ ਪਤਾ ਲੱਗਦਾ ਤਾਂ ਉਹ ਹਿਸਾਬ ਨਾਲ ਉਹ ਅਟੈਕ ਹੈ ਜਿਹੜਾ ਜਹਾਜ਼ ਤੋਂ ਕਰੂਗਾ। ਤਾਂ ਇਹਦਾ ਇਹ ਮਤਲਬ ਹੈ ਇਹ ਸਾਇਰਨ ਦਾ। ਤਾਂ ਅੱਜ ਸ਼ਾਮ ਨੂੰ ਇਹ ਸਾਇਰਨ ਹੈ ਜਿਹੜਾ ਉਹ ਵੱਜਣਾ ਹੈ, ਕਿਤੇ ਦਸ ਵਜੇ ਰਾਤ ਨੂੰ, ਕਿਤੇ ਸੱਤ ਵਜੇ, ਕਿਤੇ ਸਾਢੇ ਅੱਠ ਵਜੇ, ਤਾਂ ਕਿਤੇ ਇਹਦਾ ਸਮਾਂ ਪੰਜ ਮਿੰਟ ਦਾ ਤੇ ਕਿਤੇ ਦਸ ਮਿੰਟ ਦਾ। ਆਹ ਅਸਲ ਗੱਲ ਹੈ, ਇਹ ਇੱਕ ਅਭਿਆਸ ਹੈ। ਦੂਜਾ, ਜੇਕਰ ਤੁਸੀਂ ਰਸਤੇ 'ਚ ਆ ਰਹੇ ਹੋ, ਇੱਥੇ ਇਹ ਗੱਲ ਵੀ ਇੱਥੇ ਰੱਖੀ ਜਾਂਦੀ ਹੈ, ਸਾਇਰਨ ਨਾਲ ਜੁੜੀ ਹੋਈ ਹੈ ਕਿ ਰਸਤੇ 'ਚ ਆ ਰਹੇ ਹੋ, ਸਾਇਰਨ ਵੱਜ ਗਿਆ, ਤੁਹਾਨੂੰ ਪਤਾ ਲੱਗ ਗਿਆ, ਸੁਣ ਗਿਆ, ਤਾਂ ਗੱਡੀ ਹੈ ਜਿਹੜੀ ਸੜਕ ਤੋਂ ਸਾਈਡ ਤੇ ਕਰ ਲਓ ਤੇ ਗੱਡੀ ਦੀਆਂ ਲਾਈਟਾਂ ਜਿਹੜੀਆਂ ਬੰਦ ਕਰ ਲਓ। ਕਹਿਣ ਤੋਂ ਭਾਵ ਹਨੇਰਾ ਹੋਣਾ ਚਾਹੀਦਾ। ਤੇ ਦੂਜਾ, ਕੋਈ ਇਸ ਹਮਲੇ ਸਮੇਂ ਐਂਬੂਲੈਂਸ ਆ ਰਹੀ ਹੈ ਤਾਂ ਉਹਨੂੰ ਸਾਈਡ ਦੇ ਦਿਓ, ਲੰਘ ਜਾਣ ਦਿਓ। ਇਹ ਇਹਦੇ ਮੁੱਖ ਬਿੰਦੂ ਹੁੰਦੇ ਆ। ਬਾਕੀ ਆਪਾਂ ਸਾਰੀ ਵੀਡੀਓ ਪਾਤੀ, ਇਹ ਮਤਲਬ ਹੈ ਸਾਇਰਨ ਦਾ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਊਗੀ, ਅਫਵਾਹਾਂ ਤੋਂ ਬਚੋਗੇ। ਸੋ ਐਡਾ ਡਰਨ ਵਾਲਾ ਕੰਮ ਵੀ ਨਹੀਂ ਹੈ। ਸੋ ਫਰਜ਼ ਸਰਕਾਰਾਂ ਦੇ ਹੁੰਦੇ ਆ, ਸਰਕਾਰ ਸਾਰਾ ਫਰਜ਼ ਆਪਣਾ ਨਿਭਾ ਰਹੀ ਹੈ, ਸਾਰੀ ਜਾਣਕਾਰੀ ਹੈ ਜਿਹੜੀ ਉਹ ਦੇ ਰਹੀ ਹੈ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ, ਇਸ ਸਹੀ ਜਾਣਕਾਰੀ ਨੂੰ ਲੋਕਾਂ ਤੱਕ ਪਹੁੰਚਾ ਦਿਓ ਤਾਂ ਜੋ ਅਫਵਾਹਾਂ ਤੋਂ ਬਚਣ, ਕਿਤੇ ਕੁਝ ਹੋਰ ਨਾ ਕਰ ਬੈਠਣ।